ਹੈਲੋ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਅੱਜ ਹੈ ਜੀ ਦਿਨ ਸੰਡੇ ਦਾ, ਤੇ ਅਸੀਂ ਜਾਣਾ ਜੀ ਚਰਚ। ਉਹਦੇ ਕਰਕੇ ਮੈਂ ਸਵੇਰੇ ਸੁੱਤੇ ਉੱਠ ਕੇ ਸਾਫ਼ ਸਫਾਈਆਂ ਕਰ ਲਈਆਂ ਆ ਪੂਰੀਆਂ ਗੇਟ ਤੱਕ ਕਰਕੇ। ਤੇ ਹੁਣ ਮੈਂ ਇਹਨਾਂ ਦੇ ਪਾਪਾ ਦੇ ਫੁਲਕੇ ਲਾਹ ਕੇ, ਕਿਉਂਕਿ ਉਹਨਾਂ ਨੂੰ ਡਿਊਟੀ ਹੋਣਾ 10 ਵਜੇ, ਪਾਪਾ ਦੇ ਫੁਲਕੇ ਲਾਹ ਕੇ ਤੇ ਇਹਨਾਂ ਨੂੰ ਫੁਲਕਾ ਖਵਾ ਕੇ ਤੇ ਫਿਰ ਅਸੀਂ ਜਾਵਾਂਗੇ ਚਰਚ ਨੂੰ। ਤੇ ਬਾਕੀ ਸਾਰੇ ਭੈਣ ਭਰਾ ਸਾਡੇ ਜਿਹੜੇ ਹੁਣ ਵਲੌਗ ਵੇਖਣ ਡਏ ਆ, ਮੈਂ ਇੱਕ ਵਲੌਗ ਪਾਇਆ ਤੇ ਬੜਾ ਮਨ ਜਿਹਾ ਦੁਖੀ ਹੋਇਆ, ਉਹ ਵਲੌਗ ਇੰਨਾ ਚੜ੍ਹਨ ਨਹੀਂ ਡਿਆ। ਤੇ ਮੈਂ ਚਾਹੁੰਦੀ ਕਿ ਸਾਰੇ ਭੈਣ ਭਰਾ ਸਾਡਾ ਜਿੱਦਾਂ ਪਹਿਲਾਂ ਵੱਧ ਤੋਂ ਵੱਧ ਵਲੌਗ ਵੇਂਹਦੇ ਸੀ, ਉਦਾਂ ਹੀ ਹੁਣ ਵੇਖੋ। ਤੇ ਬਾਕੀ ਬੱਚਿਆਂ ਨੂੰ ਮੈਂ ਰੈਡੀ ਰੂਡੀ ਲੱਗੀ ਆ ਕਰਨ। ਤੇ ਠੰਡ ਹੈਗੀ ਆ, ਭੈਣ ਭਰਾ ਕਹਿਣਾ ਵੀ ਠੰਡ ਬੜੀ, ਸਿਰ ਨੂੰ ਠੰਡ ਲੱਗਣ ਤੇ ਸਰੀਰ ਨੂੰ। ਤੇ ਉਹ ਮੈਂ ਕੀ ਕੀਤਾ ਕਿ ਮੈਂ ਜਦੋਂ ਝਾੜੂ ਪੋਚਾ ਕੀਤਾ, ਮੈਨੂੰ ਹੁੰਦਾ ਕੋਟੀ ਦੀਆਂ ਬਾਹਾਂ ਸਿੱਟਾਂ ਪਈਆਂ ਹੋਣਗੀਆਂ, ਉਹਦੇ ਚੱਕਰ ਦੇ ਵਿੱਚ ਮੈਂ ਕੋਟੀ ਉਤਾਰ ਦਿੱਤੀ। ਹੁਣ ਖਾਣਾ ਖੂਣਾ ਬਣਾ ਕੇ, ਫਿਰ ਨਹਾ ਕੇ ਤੇ ਫਿਰ ਗਰਮ ਕੱਪੜੇ ਜਿਹੜੇ ਉਹ ਵੇਅਰ ਕਰਾਂਗੇ। ਤੇ ਚਲੋ ਠੀਕ ਹੈ, ਮੈਂ ਇਹਨਾਂ ਨੂੰ ਖਾਣਾ ਖਵਾ ਦਾਂ ਤੇ ਮਿਲਦੇ ਹਾਂ ਹੁਣ ਫਿਰ ਰੈਡੀ ਹੋ ਕੇ।
ਸਟਾਰਟ।
ਹਾਂਜੀ ਗਾਇਜ਼, ਤੇ ਅਸੀਂ ਲੈ ਆਏ ਆ ਜੀ ਪੀਜ਼ਾ, ਤੇ ਹੁਣ ਇਹਨਾਂ ਨੂੰ ਮੈਂ ਦਊਂਗੀ ਪੀਜ਼ਾ ਖਾਣ ਨੂੰ ਬੱਚਿਆਂ ਨੂੰ। ਅੱਛਾ, ਸੌਸ ਕਿਹਨੇ ਕਿਹਨੇ ਲੈਣੀ?
ਮੈਂ ਬਿਠਾਉਂਦੇ ਨਹੀਂ।
ਹਾਂਜੀ, ਤੇ ਹੁਣ ਇਹਨਾਂ ਨੂੰ ਅਸੀਂ ਦਵਾਂਗੇ ਜੀ ਪੀਜ਼ਾ। ਤੇ ਇਹ ਲੈ ਕੇ Tashleen ਲੈ ਕੇ ਆਈ, Tashleen ਵੱਲੋਂ ਨਿੱਕਿਆਂ ਭੈਣ ਭਰਾਵਾਂ ਨੂੰ ਗਿਫਟ ਹਨਾ ਪੀਜ਼ੇ ਦਾ।
ਮੇਰੇ ਸੋਹਣੇ ਭੈਣ ਭਰਾ।
ਚਲੋ ਠੀਕ ਹੈ ਜੀ।
ਪਰ ਮੈਨੂੰ ਪਿਆਰ ਹੀ ਨਹੀਂ ਕਰਦੇ ਜਿੰਨਾ।
ਜੀ, ਕਿੱਦਾਂ ਲੱਗਾ ਬੁੱਧ?
ਯਮੀ।
ਟੇਸਟੀ।
ਉਹ ਤੇ ਹਰ ਵੇਲੇ ਹੁੰਦਾ ਹੈ।
ਇਹਨਾਂ ਦਾ ਸਾਰਾ ਟੇਸਟ ਲੱਗਦਾ। ਭਾਜੀ ਤੁਹਾਨੂੰ? ਭਾਜੀ ਹੁਣ ਰਜਾਈ ਚ ਵੜ ਗਏ ਕੰਬਲ ਚ ਆਣ ਕੇ।
ਹੁਣ ਤੇ ਠੰਡ ਲੱਗਣ ਦੀ, ਪਰ ਉੱਥੇ ਕਹਿੰਦੇ ਸੀ ਵੀ ਵੇਟ ਕਰਨੇ ਆ, ਤੇ ਕਹਿੰਦੇ ਮੈਨੂੰ ਨੀਂਦ।
ਠੰਡ ਹੁਣ ਚਲੋ ਪੈ ਜਾਓ ਲੰਮੇ, ਮੈਂ ਹੁਣ ਇਹਨਾਂ ਦੇ ਕਰ ਲਾਂ। ਤੇ ਤੁਹਾਨੂੰ ਨਹਾਉਣਾ, ਤੁਸੀਂ ਬਾਅਦ ਚ ਹੁਣ ਨਹਾਉਣਾ?
ਹਾਂਜੀ।
ਚਲੋ ਠੀਕ, ਖਾ ਲਓ ਪੀਜ਼ਾ ਪੂਜ਼ਾ, ਫਿਰ ਨਹਾ ਲਿਓ।
ਹਾਂਜੀ।
ਹਾਂਜੀ, ਹਾਂਜੀ।
ਕਿਵੇਂ ਲੱਗਿਆ ਫਿਰ ਪੀਜ਼ਾ?
ਬਹੁਤ
ਟੇਸਟੀ।
ਲਵ।
ਅਸੀਂ ਵੀ ਬਟਾਲੇ ਹਾਂ ਜਦੋਂ ਫੋਨ ਕੀਤਾ, ਜਦੋਂ ਕਹਿੰਦੇ ਹਾਂ ਕਿ ਮੈਂ ਬੱਸ ਸਟੈਂਡ ਖਲੋਤੇ, ਮੈਂ ਵੀ ਬਟਾਲੇ ਹਾਂ।
ਆਹ ਤੇ ਮੈਂ ਕਿਹਾ, ਆਂਹਦੇ ਪਹੁੰਚ ਕੇ, ਮੈਂ ਕਿੱਥੇ ਹੋ? ਮੈਨੂੰ ਪਤਾ ਲੱਗ ਗਿਆ ਸੀ। ਆਵਾਜ਼ ਆਉਂਦੀ ਸੀ।
ਮੈਂ ਤੇ ਮੈਂ ਪੁੱਛਣਾ ਕਿਹਾ ਕਿ ਤੁਸੀਂ ਕਿਉਂ ਇੰਦਾ ਕਿਹਾ? ਉਹ ਕਹਿੰਦੇ ਉੱਦਾਂ ਹੀ ਮੈਂ ਕਿਹਾ ਸੀ।
ਆਹ ਤੇ ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਬਟਾਲੇ ਹੋ।
ਹਾਂ।
ਤੈਨੂੰ ਪਤਾ ਹੀ ਆ ਮੇਰਾ, ਜਾਣੀ ਜਾਣ ਸਾਰੀ ਮੈਂ।
ਚਲੋ ਠੀਕ ਹੈ। ਹੋਰ ਤਨੇ, ਕਿੱਦਾਂ ਲੱਗਿਆ ਪੀਜ਼ਾ?
ਬਹੁਤ ਟੇਸਟੀ।
ਤਰ੍ਹਾਂ ਤੇ ਮੋਟੋ ਹੋ ਗਿਆ।
ਅੱਛਾ, ਤੈਨੂੰ?
ਯਮੀ।
ਤੇ ਆਪਾਂ ਦਾ ਤੈਨੂੰ ਪਤਾ ਹੀ ਆ। ਯਮੀ ਲੱਗਦਾ ਸਾਰਾ ਕੁਝ। ਇਹੋ ਚੀਜ਼ਾਂ ਖਾਸ ਤੌਰ ਤੇ।
ਬਾਕੀ ਇਹਨੂੰ ਸਬਜ਼ੀਆਂ ਸਾਰੀਆਂ ਡੁੱਡੀਆਂ ਲੱਗਦੀਆਂ।
ਮਸਾਲੇ ਘੱਟ ਪਾਓ ਪੁੱਤ।
ਮਸਾਲੇ ਘੱਟ ਖਾਓ ਓਏ।
ਇਹ ਤਾਂ ਮਸਾਲਾ ਹੀ ਲੱਭਿਆ।
ਏਦਾਂ ਖਾ, ਸਿੰਪਲ ਸੂਟ ਸਾਰਾ ਕੁਝ ਲੈਣਾ ਤੈਨੂੰ, ਤੇਰੇ ਵਾਸਤੇ।
ਚਲੋ ਠੀਕ ਹੈ ਫਿਰ, ਹੈਂ।
ਚਲੋ।
ਮਿਲਦੇ ਹਾਂ ਬਾਅਦ ਚ।
ਤੁਸੀਂ ਕਰੋ ਰੈਸਟ ਘੜੀ ਤੇ ਮੈਂ ਸਬਜ਼ੀ ਦੀ ਤਿਆਰੀ ਕਰ ਲਾਂ।
ਠੀਕ ਹੈ।
ਫਿਰ ਮੈਂ ਬਾਅਦ ਵਿੱਚ ਇਹਨਾਂ ਨੂੰ ਨਵਾਉਂਗੀ।
ਓਕੇ, ਮੈਨੂੰ 4 ਵਜੇ ਜਗਾ ਦਿਓ।
ਮੈਂ ਕੀਤਾ ਰਸੋਈ ਦਾ ਕੰਮ ਥੋੜ੍ਹਾ ਸ਼ਾਮ ਨੂੰ, ਖਾਣਾ ਖੂਣਾ ਤਿਆਰ ਕੀਤਾ ਤੇ ਖਾਣਾ ਖੂਣਾ ਤਿਆਰ ਕਰਕੇ ਤੇ ਹੁਣ ਮੈਂ ਚੱਲੀ ਆਂ, ਮੇਰੀ ਭਤੀਜੀ ਤੇ ਉਹਨੂੰ ਕਰਾਇਆ ਹੋਇਆ ਵਾ ਹਸਪੀਟਲ ਐਡਮਿਟ, 17-18 ਸਾਲ ਤੋਂ ਠੀਕ ਨਹੀਂ ਹੈਗੀ ਤੇ ਉੱਥੇ ਪਤਾ ਲੈਣ ਵਾਸਤੇ ਚੱਲੀ ਆਂ। ਤੇ ਐਟਮ ਐਟਮ ਵਲੌਗ ਤੇ ਕਰਨਾ, 2-4 ਮਿੰਟ ਦਾ ਤੇ ਬਣਾਈਏ, ਹੈਨਾ? ਤੇ ਇਹ ਵੀ ਚੱਲੇ ਨਾਲ, ਇਹਨਾਂ ਡਿਊਟੀ ਜਾਣਾ ਤੇ ਇਹ ਕਹਿੰਦੇ ਵੀ ਮੈਂ ਵੀ ਜਾਂਦਾ ਜਾਂਦਾ ਥੋੜ੍ਹਾ ਚੱਕਰ ਮਾਰ ਜੂੰਗਾ। ਤੇ ਸ਼ੂਜ਼ ਪਾਉਂਦੇ ਪਏ ਤੇ ਮੈਂ ਹੋ ਗਈ ਆਂ ਬਿਲਕੁਲ ਰੈਡੀ। ਤੇ ਹੁਣ ਅਸੀਂ ਚੱਲਦੇ ਆਂ ਉੱਥੇ। ਮੈਂ ਜਾਣਾ ਸਕੂਟਰੀ ਤੇ, ਇਹਨਾਂ ਜਾਣਾ ਮੋਟਰਸਾਈਕਲ ਦੇ ਉੱਤੇ। ਆਪਣੇ ਤਾਂ ਦੋ ਚਾਰ ਹੀ ਆ, ਤਿੰਨ।
ਰੋਜ਼ ਦੱਸਿਆ ਕਰ ਸਾਰੇ ਬੰਦੇ ਕੇ।
ਤਿੰਨ ਲੱਗੇ। ਰੋਜ਼ ਦੱਸੀ ਦਾ ਵਾ ਕਿ ਭੈਣ ਭਰਾਵਾਂ ਨੂੰ ਦੱਸੀ ਦਾ ਰੋਜ਼, ਚੰਗਾ ਲੱਗਦਾ।
ਮੈਂ ਵੀ ਬੜੀ ਕੋਸ਼ਿਸ਼ ਕੀਤੀ ਅੱਜ।
ਚੰਗਾ ਲੱਗਦਾ ਦੱਸਣ। ਕਾਹਦੀ?
ਵਲੌਗ ਬਣਾਉਣ ਦੀ।
ਫਿਰ?
ਮੇਰੇ ਤੋਂ ਬਣਿਆ ਹੀ ਨਹੀਂ।
ਕਿਉਂ ਬਣਿਆ ਕਿਉਂ ਨਹੀਂ? ਉਹ ਕੋਈ ਪੂਰਨੇ ਪਾਉਣੇ ਸੀ ਵਲੌਗ, ਬੋਲਣਾ ਸੀ।
ਹੈਂ?
ਬੋਲਣਾ ਸੀ।
ਹਾਂਜੀ, ਹੈਲੋ ਤੇ ਹਾਂਜੀ ਗਾਇਸ, ਤੇ ਕਿਵੇਂ ਹੋ ਗਾਇਸ ਵੀਰ ਜੀ?
ਤੇ ਬੱਚੇ ਆਪਾਂ ਨਵਾ ਨਵੂ ਦਿੱਤੇ ਆ ਤੇ ਬਸ ਹੁਣ ਆਣ ਕੇ ਮੈਂ 10 ਕੁ ਮਿੰਟ ਖਲੋਣਾ, 10-15 ਮਿੰਟ, ਤੇ ਆਣ ਕੇ ਬੱਚਿਆਂ ਨੂੰ ਦੁੱਧ ਗਰਮ ਕਰਕੇ ਦੇਵਾਂਗੇ ਤੇ ਨਾਲੇ ਪੀਵਾਂਗੇ ਆਪਾਂ ਚਾਹ ਆਣ ਕੇ।
ਆਪਾਂ।
ਤੇ ਆਟਾ ਆਟਾ ਬਣਾ ਲਿਆ ਵਾ।
ਨਹੀਂ ਕਿ ਮੈਂ ਪੀਊਂਗੀ ਚਾਹ।
ਹਾਂ, ਤੇ ਆਟਾ ਬਣਾ ਕੇ ਸਬਜ਼ੀ ਬਣਾ ਲਈ ਆ, ਆਣ ਕੇ ਬਸ ਗਰਮ ਗਰਮ ਫੁਲਕੇ ਲਾਉਣੇ ਮੈਂ।
ਨਹੀਂ, ਆਪਾਂ ਚੱਲੇ ਡਿਊਟੀ ਤੇ। ਇਹਨੂੰ ਪੁੱਛੋ, ਅਸੀਂ ਪੀਵਾਂਗੇ ਚਾਹ, ਕਹਿ।
ਆਈ ਮੈਂ ਪੀਊਂਗੀ ਚਾਹ, ਮੈਂ ਪੀਊਂਗੀ ਚਾਹ।
ਆਪਾਂ ਪੀਵਾਂਗੇ ਚਾਹ।
ਨਹੀਂ, ਮੈਂ ਪੀਊਂਗੀ ਚਾਹ। ਚਲੋ ਠੀਕ ਹੈ ਜੀ, ਆਪਾਂ ਚੱਲੀਏ ਹੁਣ, ਕਾਫੀ ਟਾਈਮ ਹੋ ਗਿਆ, ਲੇਟ ਨਾ ਹੋ ਜਾਈਏ ਮੁੜ ਕੇ, ਧੁੰਦ ਝੱਟ ਹੋ ਜਾਂਦੀ ਹੈ। ਹਸਪੀਟਲ ਤੋਂ ਹੋ ਕੇ ਆ ਗਈ ਹਾਂ। ਕਈਆਂ ਨੂੰ ਪਤਾ ਕਿ ਮੇਰੀ ਭਤੀਓ ਮੇਰੇ ਕੋਲ ਰਹਿੰਦੀ ਰਹੀ ਆ, 8-10 ਸਾਲ ਮੇਰੇ ਕੋਲ ਰਹੀ ਆ, ਤੇ ਉਹਨੂੰ ਹੁਣ ਕੰਪਿਊਟਰ ਕੋਰਸ ਕਰਾਇਆ ਸੀ ਤੇ ਉਹ ਫਿਰ ਡਿਊਟੀ ਕਰਨ ਲੱਗ ਪਈ ਸੀ ਦਿੱਲੀ। ਤੇ ਉਹਦੇ ਚੱਕਰ ਦੇ ਵਿੱਚ ਉੱਥੇ ਉਹ ਬਿਮਾਰ ਹੋ ਕੇ ਆਈ ਤੇ ਮੈਂ ਜਦੋਂ ਗਈ, ਮੈਨੂੰ ਬੜੀ ਉਹਦੇ ਵੱਲ ਵੇਖ ਕੇ ਟੈਨਸ਼ਨ ਜਿਹੀ ਆਈ, ਕਿਉਂਕਿ ਉਹ ਕਾਫੀ ਲਿੱਸੀ ਵੀ ਹੋਈ ਤੇ ਉਹਨੂੰ ਪੀਲੀਆ ਕਾਫੀ ਜ਼ਿਆਦਾ ਹੋਇਆ ਸੀ। ਤੇ ਮੈਂ ਆਣ ਕੇ ਬੱਚਿਆਂ ਨੂੰ ਦਿੱਤਾ ਖਾਣਾ ਖਵਾ ਤੇ ਬੱਚੇ ਖਾਣਾ ਖਾ ਕੇ ਹੋ ਗਏ ਵਿਹਲੇ। ਆਹ ਵੇਖੋ ਮਰਾਸਣ ਸਾਡੀ। ਤੇ ਮੈਂ ਹੁਣ ਧੋਣ ਡਈ ਆਂ ਕੱਪੜੇ, ਮਸ਼ੀਨ 'ਚ ਪਾਏ ਸੀ ਕੱਪੜੇ ਦੋ ਕੁ ਹੀ, ਇਹਨਾਂ ਨੂੰ ਨਵਾ ਨਵੂ ਕੇ ਦਿੱਤਾ ਤੇ ਹੁਣ ਕੱਪੜੇ ਪਾਏ ਮਸ਼ੀਨ 'ਚ, ਤੇ ਮਸ਼ੀਨ ਤੇ ਰਹਿ ਗਏ ਸਿਰਫ 2 ਮਿੰਟ ਮੇਰੇ ਦੇ, ਤੇ 2 ਮਿੰਟ ਦੇ ਵਿੱਚ ਮੈਂ ਕੱਪੜੇ ਕੱਢੂੰਗੀ ਬਾਹਰ। ਤੇ ਹੁਣ ਇੱਥੇ ਹੀ ਆਪਾਂ ਵਲੌਗ ਨੂੰ ਕਰਦੇ ਆਂ ਐਂਡ। ਤੇ ਉਹਨੂੰ ਅਜੇ 2-3 ਦਿਨ ਰੱਖਣਾ ਡਾਕਟਰਾਂ ਨੇ ਕਿਹਾ ਉਹਨੂੰ, ਤੇ ਕੱਲ੍ਹ ਜਾਵਾਂਗੇ ਆਪਾਂ ਫੇਰ 2-3 ਦਿਨ। ਨਹੀਂ ਪੁੱਤ, ਤੁਸੀਂ ਘਰ ਜਾਓ, ਉਦੋਂ ਜਾਇਓ। ਤੇ ਚਲੋ ਠੀਕ ਹੈ ਜੀ, ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ। ਤੇ ਜਿੱਦਾਂ ਸਾਡੇ ਚੈਨਲ ਨੂੰ ਪਹਿਲਾਂ ਪਿਆਰ ਦਿੰਦੇ ਸੀ, ਪਲੀਜ਼ ਰਿਕਵੈਸਟ, ਓਦਾਂ ਹੀ ਫੇਰ ਪਿਆਰ ਦਵੋ। ਸ਼ੇਅਰ, ਜਿਹੜੇ ਨਵੇਂ ਭੈਣ ਭਰਾ ਸਾਡੇ ਚੈਨਲ ਵੇਖਦੇ ਉਹ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨ। ਤੇ ਮੇਰੇ ਵੱਲੋਂ ਸਾਰਿਆਂ ਨੂੰ ਬਾਏ, ਗੁੱਡ ਨਾਈਟ।
ਬਾਏ।